ਹਾਂਜੀ, ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਦੇਖੋ, ਅੱਜ ਗੁਰਪੁਰਬ ਹੈ, ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਜਨਮ ਦਿਨ ਹੈ ਅੱਜ। ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਔਰ ਅੱਜ ਦੀ ਵੀਡੀਓ ਲੈ ਕੇ ਆਏ ਆ, ਕੋਈ ਵੀ ਸੂਟ ਲੈ ਲਓ ਜੀ, ਸਿਰਫ 895 ਰੁਪਏ ਦਾ, 995 ਵਾਲੇ ਵੀ ਨੇ ਵਿੱਚ। ਆ ਲਓ ਜੀ, ਪੀਸ ਚੈੱਕ ਕਰੋ, ਪਿਓਰ ਪਸ਼ਮੀਨਾ, ਸਿਰਫ 895 ਰੁਪਏ ਜੀ। ਕਢਾਈ ਕੀਤੀ ਹੋਈ ਜੀ ਪੂਰੀ ਦੀ ਪੂਰੀ, ਪਿਓਰ ਪਸ਼ਮੀਨਾ ਵੂਲ ਦਾ ਸੂਟ ਆ। ਪਸ਼ਮੀਨਾ ਵੂਲ ਦੀ ਮਿਲੂਗੀ ਤੁਹਾਨੂੰ ਬਾਟਮ ਤੇ ਨਾਲ ਸ਼ਾਲ ਵੀ ਮਿਲੂਗਾ ਜੀ। ਬਹੁਤ ਵਧੀਆ ਸ਼ਾਲ ਹੈ ਜੀ, ਡਿਜੀਟਲ ਪ੍ਰਿੰਟ ਦੇ ਸ਼ਾਲ ਹੈ, ਬ੍ਰਾਂਡਡ ਨੇ, ਰੁਹਾਬ ਬ੍ਰਾਂਡ ਦੇ ਪੀਸ ਨੇ ਸਾਰੇ, ਸਿਰਫ 895 ਰੁਪਏ। ਕਲਰ ਇਹਦੇ ਵਿੱਚ ਮਿਲਣਗੇ ਤੁਹਾਨੂੰ ਦੋ, ਦੋਨੇ ਕਲਰ ਬਹੁਤ ਸ਼ਾਨਦਾਰ ਨੇ ਜੀ, ਖੂਬਸੂਰਤ ਪੀਸ ਨੇ। ਪੀਸ ਚੈੱਕ ਕਰੋ ਜਰਾ, ਕਢਾਈ ਕੀਤੀ ਹੋਈ ਆ, ਪੂਰੀ ਲੈਂਥ ਦੇ ਸੂਟ ਨੇ, ਕੋਈ ਛੋਟਾ ਛੋਟਾ ਸੂਟ ਨਹੀਂ ਰਹੂਗਾ। ਆ ਲਓ ਜੀ, ਬਾਟਮ ਮਿਲੂਗੀ ਜੀ, ਮਸਟਰਡ ਕਲਰ ਦਾ ਪੀਸ ਹੈ ਔਰ ਡਿਜੀਟਲ ਪ੍ਰਿੰਟ ਦਾ ਹੀ ਮਿਲੂਗਾ ਜੀ ਸ਼ਾਲ। ਸਰਦੀਆਂ ਦੇ ਤੋਹਫੇ ਨੇ। ਵੀਡੀਓ ਚੰਗੀ ਲੱਗੇ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਆ ਲਓ ਜੀ ਪੀਸ, ਅੱਗੇ ਡਿਜ਼ਾਈਨ ਚੈੱਕ ਕਰੋ ਜਰਾ। 995 ਵਾਲਾ ਸੂਟ ਹੈ ਜੀ, ਇਹ ਵੀ ਤੁਹਾਨੂੰ 895 'ਚ ਮਿਲੂਗਾ ਜੀ। ਪੀਸ ਚੈੱਕ ਕਰੋ ਜਰਾ, ਕਿਆ ਬਾਤ ਹੈ, ਪੀਸ ਕਿੰਨਾ ਸ਼ਾਨਦਾਰ ਪੀਸ ਹੈ। ਨੈਕ ਦੇ ਉੱਪਰ ਵੀ ਕਢਾਈ ਹੈ ਜੀ, ਘੇਰੇ ਦੇ ਉੱਪਰ ਵੀ ਕਢਾਈ ਹੈ, ਬਾਹਾਂ ਦੇ ਉੱਪਰ ਅਲੱਗ ਪ੍ਰਿੰਟਿੰਗ ਮਿਲੂਗੀ। ਪਿਓਰ ਪਸ਼ਮੀਨਾ ਵੂਲ ਦਾ ਪੀਸ ਹੈ, ਬੈਕ ਫਰੰਟ ਦੋਨੋਂ ਪ੍ਰਿੰਟਡ ਨੇ, ਬਲੈਕ ਕਲਰ ਦਾ ਸੂਟ ਹੈ। ਰੇਟ ਰਹੂਗਾ ਸਿਰਫ 895 ਰੁਪਏ ਜੀ। ਕੋਰੀਅਰ ਤੁਹਾਨੂੰ ਪਤਾ ਹੀ ਆ, ਆਲ ਓਵਰ ਇੰਡੀਆ ਫ੍ਰੀ ਰਹੂਗਾ ਜੀ। ਸਿਰਫ 895, ਕਢਾਈ ਵਾਲੇ ਸੂਟ ਦੇ ਰਹੇ ਆ ਤੁਹਾਨੂੰ ਅੱਜ ਸਿਰਫ 895। ਕਲਰ ਦੇਖੋ ਇਹਦੇ ਵਿੱਚ ਕਿੱਡੇ ਸ਼ਾਨਦਾਰ ਕਲਰ ਨੇ। ਚੈਰੀ ਮੈਰੂਨ ਕਲਰ ਆ ਗਿਆ ਜੀ, ਬਹੁਤ ਸ਼ਾਨਦਾਰ ਪੀਸ। ਕਲਰ ਦੇਖੋ ਕਿੱਡਾ ਸ਼ਾਨਦਾਰ ਆ। ਨੈਕ ਤੇ ਵੀ ਕਢਾਈ ਹੈ ਜੀ, ਘੇਰੇ ਤੇ ਵੀ ਕਢਾਈ ਆ, ਬਾਹਾਂ ਤੇ ਅਲੱਗ ਪ੍ਰਿੰਟਿੰਗ ਮਿਲੂਗੀ ਔਰ ਨਾਲ ਸ਼ਾਲ ਮਿਲੂਗਾ ਜੀ, ਬਹੁਤ ਸੋਹਣਾ ਖੂਬਸੂਰਤ ਸ਼ਾਲ ਜੀ। ਆ ਲਓ, ਸ਼ਾਲ ਵੀ ਸਾਰਾ ਮਲਟੀ ਸ਼ੇਡ ਪ੍ਰਿੰਟਿੰਗ ਸ਼ਾਲ ਹੈ ਜੀ, ਪੂਰਾ ਲੰਬਾ ਚੌੜਾ ਸ਼ਾਲ ਰਹੂਗਾ। ਇੱਕ ਆਹ ਕਲਰ ਆ ਗਿਆ ਜੀ, ਰਸਟਡ ਸਟੀਲ ਗ੍ਰੇ ਕਲਰ ਆ ਗਿਆ ਜੀ। ਗਰਮ ਸੂਟ ਨੇ, ਖੂਬਸੂਰਤ ਸੂਟ ਹੈ ਜੀ। ਜਿਹੜੇ ਨਵੇਂ ਕਸਟਮਰ ਮੇਰੀ ਵੀਡੀਓ ਦੇਖ ਰਹੇ ਆ ਨਾ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਇਦਾਂ ਦੀਆਂ ਵੀਡੀਓ ਤੁਹਾਨੂੰ ਆਉਂਦੀਆਂ ਰਹਿਣ। ਆ ਲਓ ਜੀ, ਬਾਟਮ ਡਿਜੀਟਲ ਪ੍ਰਿੰਟ ਹੈ ਜੀ ਸਾਰਾ। ਘੇਰੇ ਦੇ ਉੱਪਰ ਦੇਖੋ ਮਲਟੀ ਸ਼ੇਡ ਪ੍ਰਿੰਟਿੰਗ ਹੈ ਜੀ, ਨਾਲ ਕਢਾਈ ਕੀਤੀ ਹੈ, ਨੈਕ ਦੇ ਉੱਪਰ ਵੀ ਕਢਾਈ ਕੀਤੀ ਹੋਈ ਆ। ਆ ਲਓ ਜੀ, ਸ਼ਾਲ ਚੈੱਕ ਕਰੋ ਜਰਾ। 895 ਰੁਪਏ ਦਾ ਸੂਟ ਹੈ ਜੀ। ਰੇਟ ਤੁਹਾਨੂੰ ਮੈਂ ਦਿਖਾ ਦਿੰਦਾ। ਆ ਲਓ, 995 ਵਾਲਾ ਸੂਟ ਹੈ ਜੀ, ਸਿਰਫ ਅੱਜ ਦਾ ਦਿਨ 895 ਰੁਪਏ 'ਚ। ਆ ਲਓ, ਅਗਲਾ ਡਿਜ਼ਾਈਨ ਚੈੱਕ ਕਰੋ, ਸਿਲਵਰ ਗ੍ਰੇ ਕਲਰ ਹੈ ਜੀ, ਲਾਈਟ ਤੇ ਡਾਰਕ ਦੀ ਮੈਚਿੰਗ ਹੈ। ਇਹਦੇ ਨਾਲ ਪੀਕੌਕ ਕਲਰ ਦੀ ਬਾਟਮ ਮਿਲੂਗੀ ਜੀ। ਪੀਸ ਬਹੁਤ ਵਧੀਆ, ਇਹ ਵੀ 995 ਵਾਲਾ ਹੀ ਸੂਟ ਹੈ ਜੀ, ਬਾਹਾਂ ਤੇ ਅਲੱਗ ਪ੍ਰਿੰਟਿੰਗ ਮਿਲੂਗੀ, ਸਿਰਫ 895 ਰੁਪਏ ਜੀ। ਆ ਲਓ, ਲਿਮਟਿਡ ਪੀਸ ਨੇ, ਜਰਾ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਸ਼ਾਲ ਚੈੱਕ ਕਰੋ ਜਰਾ, ਬਹੁਤ ਵਧੀਆ ਮਲਟੀ ਸ਼ੇਡ ਪ੍ਰਿੰਟਿੰਗ ਸ਼ਾਲ ਹੈ, ਪੂਰਾ ਲੰਬਾ ਚੌੜਾ ਸ਼ਾਲ ਮਿਲੂਗਾ, ਸਿਰਫ 895 ਰੁਪਏ ਜੀ। ਆ ਲਓ, ਬਾਟਮ ਮਿਲੂਗੀ ਜੀ ਤੁਹਾਨੂੰ, ਲਾਈਟ ਬਰਾਊਨ ਜਿਹਾ ਕਲਰ ਹੈ। ਪੀਸ ਦੇਖੋ ਕਿੱਡੇ ਸ਼ਾਨਦਾਰ ਪੀਸ ਨੇ। ਬਾਹਾਂ ਤੇ ਅਲੱਗ ਪ੍ਰਿੰਟਿੰਗ, ਬੈਕ ਫਰੰਟ ਦੋਨੋਂ ਪ੍ਰਿੰਟਡ ਮਿਲਣਗੇ ਜੀ। ਕੋਈ ਵੀ ਸੂਟ ਲਓ ਜੀ ਅੱਜ ਦੀ ਵੀਡੀਓ ਦਾ 895 ਰੁਪਏ ਜੀ। ਆ ਲਓ, ਲੋਕ 11 11, 12 1200 ਰੁਪਏ ਦਾ ਸੂਟ ਵੇਚਦੇ ਆ ਜੀ, ਇਹ ਸਿਰਫ 895। ਬਹੁਤ ਘੈਂਟ ਘੈਂਟ ਸੂਟ ਨੇ ਜੀ। ਇੱਕ ਆਹ ਕਲਰ ਆ ਗਿਆ ਜੀ ਇਹਦੇ ਚ, ਮਹਿੰਦੀ ਜਿਹਾ ਕਲਰ ਆ। ਕਲਰ ਡਿਜ਼ਾਈਨ ਸਾਰੇ ਹੀ ਲਾਜਵਾਬ ਨੇ ਜੀ। ਮਹਿੰਦੀ ਕਲਰ, ਕਿਆ ਬਾਤ ਹੈ! ਪੀਸ ਚੈੱਕ ਕਰੋ ਜਰਾ, ਮਹਿੰਦੀ ਕਲਰ। ਬਾਹਾਂ ਦੇ ਉੱਪਰ ਦੇਖੋ, ਨਾਲ ਪ੍ਰਿੰਟ ਅਲੱਗ ਮਿਲੂਗਾ ਜੀ। ਬੈਕ ਫਰੰਟ ਦੋਨੋਂ ਪ੍ਰਿੰਟਡ ਨੇ। ਨਾਲ ਬਹੁਤ ਸੋਹਣੀ ਖੂਬਸੂਰਤ ਮਿਲੂਗੀ ਜੀ ਸ਼ਾਲ। ਸਿਰਫ 800 ਤੇ 95 ਰੁਪਏ ਜੀ। Courier free, ਕੋਈ ਐਕਸਟਰਾ ਚਾਰਜ ਨਹੀਂ। ਸੂਟ ਬਹੁਤ ਸ਼ਾਨਦਾਰ ਨੇ। ਤੁਹਾਨੂੰ ਅੱਗੇ ਪੀਸ ਜਿੰਨੇ ਵੀ ਦਿਖਾਊਂਗਾ ਨਾ, ਵਧੀਆ ਪੀਸ ਦਿਖਾਊਂਗਾ, ਹਲਕਾ ਪੀਸ ਕੋਈ ਨਹੀਂ ਦਿਖਾਊਂਗਾ। ਆ ਲਓ ਜੀ, ਬਲੈਕ ਕਲਰ ਆ ਗਿਆ ਜੀ। ਪਹਿਲਾਂ ਪ੍ਰਿੰਟਿੰਗ ਚੈੱਕ ਕਰੋ, ਕਢਾਈ ਚੈੱਕ ਕਰੋ। ਘੇਰਾ ਦੇਖੋ ਕਿੱਡਾ ਸ਼ਾਨਦਾਰ ਘੇਰਾ ਬਣਿਆ ਹੋਇਆ। 895 ਰੁਪਏ। ਨੈਕ ਦੇ ਉੱਪਰ ਵੀ ਤੁਹਾਨੂੰ ਆਰੀ ਦਾ ਵਰਕ ਮਿਲੂਗਾ, ਨਾਲ ਡਾਇਮੰਡ ਦਾ ਕੰਮ ਮਿਲੂਗਾ ਜੀ। ਆ ਲਓ ਜੀ, ਬਾਟਮ ਬਲੈਕ ਕਲਰ ਦੀ ਮਿਲੂਗੀ ਬਾਟਮ, ਤੇ ਨਾਲ ਮਿਲੂਗਾ ਜੀ ਸ਼ਾਲ। ਬਹੁਤ ਸੋਹਣਾ ਸ਼ਾਲ ਹੈ ਜੀ, ਪੀਸ ਚੈੱਕ ਕਰੋ ਜਰਾ। ਆ ਦੇਖੋ, ਇਹ ਵੀ 995 ਵਾਲੇ ਜੀ, ਅੱਜ 895 'ਚ ਮਿਲੂਗਾ ਜੀ। ਜਿਹਨੇ ਵੀ ਸੂਟ ਲੈਣਾ ਨਾ, ਬਸ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਆ ਲਓ ਜੀ, ਡਾਰਕ ਗ੍ਰੇ ਰਸਟਡ ਕਲਰ ਹੈ ਜੀ ਇਹ। ਜਿਹੜਾ ਗਰਮ ਸੂਟ ਦਾ ਕਲਰ ਆਉਂਦਾ ਨਾ ਰਸਟਡ ਸ਼ੇਡ, ਉਹ ਵਾਲਾ ਕਲਰ ਹੈ। ਨਾਲ ਬਾਟਮ ਤੇ ਨਾਲ ਮਿਲੂਗੀ ਜੀ ਖੂਬਸੂਰਤ ਸ਼ਾਲ। ਸਿਰਫ 895 ਜੀ। ਕੋਈ ਵੀ ਸੂਟ ਲਓ ਅੱਜ ਦੀ ਵੀਡੀਓ ਦਾ 895। ਬਸ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਆ ਲਓ ਜੀ, ਬਲੈਕ ਕਲਰ ਦਾ ਸੂਟ ਆ ਗਿਆ ਜੀ, ਚੈੱਕ ਇਹ ਦੇਖੋ। ਇਹਦੇ ਨਾਲ ਬਾਹਾਂ ਦੇ ਉੱਪਰ ਵੀ ਕਢਾਈ ਕੀਤੀ ਹੋਈ ਹੈ ਜੀ। ਬਹੁਤ ਸੋਹਣਾ ਪੈਨਲ ਬਣਿਆ ਹੋਇਆ ਔਰ ਨਾਲ ਵਰਕ ਕੀਤਾ ਹੋਇਆ ਸਾਰੇ ਦਾ ਸਾਰਾ। ਆ ਲਓ ਜੀ ਬਾਟਮ ਤੇ ਆ ਨਾਲ ਮਿਲੂਗੀ ਜੀ ਸ਼ਾਲ, ਖੂਬਸੂਰਤ ਸ਼ਾਲ ਜੀ। ਸ਼ਾਲ ਬਹੁਤ ਸ਼ਾਨਦਾਰ ਨੇ ਇਹਨਾਂ ਦੀਆਂ। ਸਿਰਫ 895 ਜੀ। ਬਸ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਇੱਕ ਕਲਰ ਮਿਲੂਗਾ ਜੀ ਬੋਟਲ ਗ੍ਰੀਨ ਜੀ। ਸਿਰਫ 895 ਰੁਪਏ ਜੀ। ਕੋਰੀਅਰ ਤੁਹਾਨੂੰ ਪਤਾ ਹੀ ਹੈ ਮੇਰਾ ਆਲ ਓਵਰ ਇੰਡੀਆ ਫ੍ਰੀ ਰਹੂਗਾ ਜੀ। ਪੂਰੇ ਭਾਰਤ ਦੇ ਵਿੱਚ ਜਿੱਥੇ ਮਰਜ਼ੀ ਸੂਟ ਮੰਗਾਓ, ਤੁਹਾਨੂੰ ਘਰ ਬੈਠੇ ਸੂਟ ਮਿਲੂਗਾ। ਕੋਰੀਅਰ ਦਾ ਕੋਈ ਪੈਸਾ ਨਹੀਂ ਜੀ। ਜਿੰਨੇ ਦਾ ਰੇਟ ਬੋਲ ਰਹੇ ਆ, ਉਨੇ ਦਾ ਹੀ ਸੂਟ ਮਿਲੂਗਾ ਜੀ, ਸਿਰਫ 895 ਰੁਪਏ ਜੀ। ਖੂਬਸੂਰਤ ਪੀਸ ਹੈ। ਬਸ ਛੇਤੀ ਛੇਤੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਪੀਸ ਚੈੱਕ ਕਰੋ ਜੀ, ਕਲਰ ਦੇਖੋ ਕਿੱਡਾ ਸ਼ਾਨਦਾਰ ਆ ਗਿਆ। ਇਹ ਤਮਾਕੂ ਜਿਹਾ ਸ਼ੇਡ ਹੈ, ਇਹ ਬਹੁਤ ਵਧੀਆ ਸ਼ੇਡ ਹੈ। ਨੈਕ ਦੇ ਉੱਪਰ ਕਢਾਈ ਆ, ਘੇਰੇ ਤੇ ਵੀ ਕਢਾਈ ਆ। ਪੂਰੇ ਪੈਨਲ ਦੇ ਵਿੱਚ ਤੁਹਾਨੂੰ ਸਾਰੇ ਦਾ ਸਾਰਾ ਦੇਖੋ ਆਰੀ ਦਾ ਕੰਮ ਮਿਲੂਗਾ ਜੀ। ਬਾਹਾਂ ਤੇ ਅਲੱਗ ਪ੍ਰਿੰਟਿੰਗ ਹੈ, ਮਲਟੀ ਸ਼ੇਡ ਪ੍ਰਿੰਟਿੰਗ ਘੇਰਾ ਜੀ। ਆ ਲਓ ਜੀ, ਸ਼ਾਲ ਦੇਖੋ ਇਹਦੀ, ਕਿੱਡੀ ਸ਼ਾਨਦਾਰ ਸ਼ਾਲ ਆ, ਖੂਬਸੂਰਤ ਸ਼ਾਲ।
ਸਿਰਫ 895 ਰੁਪਏ ਜੀ। ਕਿਆ ਬਾਤ ਹੈ! ਇਹ ਵੀ 995 ਵਾਲਾ ਹੀ ਸੂਟ ਹੈ ਜੀ। ਇਹ ਵੀ ਤੁਹਾਨੂੰ ਜਿਹੜੀ ਵੀ ਪੀਸ ਦਊਂਗਾ ਨਾ, ਵਧੀਆ ਪੀਸ ਦਊਂਗਾ, ਹਲਕਾ ਪੀਸ ਕੋਈ ਨਹੀਂ ਦਿੰਦਾ। ਆ ਲਓ, ਰਸਟ ਕਲਰ ਆ ਗਿਆ ਜੀ। ਕਿਆ ਬਾਤ ਹੈ! ਕੰਮ ਦੇਖੋ ਕੀਤਾ ਹੋਇਆ, ਘੇਰਾ ਦੇਖ ਲਓ, ਪੈਨਲ ਬਣਿਆ ਹੋਇਆ, ਉਹਦੇ ਵਿੱਚ ਵੀ ਕਢਾਈ ਕੀਤੀ ਹੋਈ ਆ ਔਰ ਨਾਲ ਮਿਲੂਗਾ ਜੀ ਸ਼ਾਲ। 895 ਰੁਪਏ ਜੀ, Courier free. ਕਿਲੋ ਤੋਂ ਉੱਪਰ ਦਾ ਸੂਟ ਹੈ ਜੀ ਭੈਣ ਜੀ। ਇਹਦੇ 'ਚ ਨਾ ਜਿਹੜੇ ਤੁਹਾਨੂੰ ਪਾਰਸਲ ਦੇ ਪੈਸੇ ਲੱਗਦੇ ਹੁੰਦੇ ਨੇ, ਇਹਦੇ ਘੱਟੋ ਘੱਟ ਵੀ 150 ਰੁਪਏ ਪਾਰਸਲ ਦਾ ਲੱਗਦਾ, ਜਿਹੜਾ ਤੁਹਾਨੂੰ ਮੈਂ ਫ੍ਰੀ ਦੇ ਰਿਹਾ ਪਾਰਸਲ, Courier free. ਆ ਲਓ ਜੀ, ਪੀਸ ਚੈੱਕ ਕਰੋ। 1 ਕਿਲੋ ਤੋਂ ਉੱਪਰ weight ਹੈ ਜੀ ਸੂਟ ਦਾ। ਆ ਲਓ, ਪੀਸ ਚੈੱਕ ਕਰੋ ਜੀ, ਕਿੰਨਾ ਸ਼ਾਨਦਾਰ ਪੀਸ ਹੈ। ਘੇਰਾ ਦੇਖੋ ਕਿੰਨਾ ਸ਼ਾਨਦਾਰ ਹੈ, ਬਹੁਤ ਖੂਬਸੂਰਤ ਪੀਸ। ਆ ਲਓ ਜੀ, ਨੈਕਲਾਈਨ ਦੇ ਉੱਪਰ ਵੀ ਆਰੀ ਦਾ ਕੰਮ ਕੀਤਾ ਹੋਇਆ, ਘੇਰੇ ਤੇ ਵੀ ਔਰ ਸ਼ਾਲ ਮਿਲੂਗੀ ਜੀ, ਮਲਟੀ ਸ਼ੇਡ ਪ੍ਰਿੰਟਿੰਗ ਸ਼ਾਲ ਜੀ। ਰੇਟ ਰਹੂਗਾ ਸਿਰਫ 895 ਰੁਪਏ ਜੀ। ਇੱਕ ਕਲਰ ਮਿਲੂਗਾ ਜੀ ਇਹਦੇ ਵਿੱਚ, ਪੀਕੌਕ ਸ਼ੇਡ ਹੈ। ਸ਼ੇਡ ਦੇਖੋ ਕਿੱਡੇ ਸ਼ਾਨਦਾਰ ਨੇ। ਇਹਦੇ ਵਿੱਚ ਤਿੰਨ ਚਾਰ ਰੰਗ ਨੇ, ਸਾਰੇ ਪੀਸ ਮੈਂ ਖੋਲ ਕੇ ਹੀ ਦਿਖਾਊਂਗਾ ਤੁਹਾਨੂੰ। ਆ ਲਓ ਜੀ, ਪੀਕੌਕ ਕਲਰ ਹੈ ਜੀ, ਖੂਬਸੂਰਤ ਪੀਸ। ਆ ਲਓ, ਪੀਕੌਕ ਕਲਰ ਦੀ ਬਾਟਮ, ਘੇਰੇ ਤੇ ਕਢਾਈ, ਨੈਕ ਤੇ ਕਢਾਈ, ਮਲਟੀ ਸ਼ੇਡ ਪ੍ਰਿੰਟਿੰਗ ਹੈ ਜੀ। ਨੈਕ ਲਾਈਨ ਦੇ ਉੱਪਰ ਵੀ ਪ੍ਰਿੰਟਿੰਗ ਹੈ, ਬਾਹਾਂ ਤੇ ਵੀ ਪ੍ਰਿੰਟਿੰਗ ਹੈ, ਮਲਟੀ ਸ਼ੇਡ ਪ੍ਰਿੰਟਿੰਗ ਸ਼ਾਲ ਹੈ ਜੀ। ਸ਼ਾਲ ਦੇਖੋ ਕਿੰਨੀ ਸ਼ਾਨਦਾਰ ਪ੍ਰਿੰਟਿੰਗ ਸ਼ਾਲ ਹੈ। ਰੇਟ ਰਹੂਗਾ ਸਿਰਫ 895 ਰੁਪਏ ਜੀ। ਕਲਰ ਦੇਖੋ, ਬਹੁਤ ਵਧੀਆ ਵਧੀਆ ਰੰਗ ਨੇ ਜੀ। ਲਾਈਟ ਬਰਾਊਨ ਕਲਰ ਆ ਗਿਆ ਜੀ। ਇਹ 'ਚ ਤੁਹਾਨੂੰ ਮੈਂ ਡਾਰਕ ਬਰਾਊਨ ਵੀ ਦਊਂਗਾ ਕਲਰ। ਆ ਲਓ ਜੀ, ਪੀਸ ਚੈੱਕ ਕਰੋ ਜਰਾ, ਬਾਹਾਂ ਤੇ ਅਲੱਗ ਪ੍ਰਿੰਟਿੰਗ ਹੈ ਜੀ। ਇਹ ਆ ਲਓ ਜੀ ਬਾਟਮ ਤੇ ਆ ਲਓ ਸ਼ਾਲ। ਸ਼ਾਲ ਵੀ ਦੇਖੋ ਕਿੰਨੀ ਜ਼ਬਰਦਸਤ ਸ਼ਾਲ ਆ, ਪੂਰੀ ਲੰਬੀ ਚੌੜੀ ਸ਼ਾਲ ਮਿਲੂਗੀ ਜੀ ਔਰ ਪ੍ਰਿੰਟਿੰਗ ਬਹੁਤ ਜ਼ਬਰਦਸਤ ਹੈ ਸ਼ਾਲ ਦੀ। ਸਿਰਫ 895 ਜੀ। ਖੂਬਸੂਰਤ ਪੀਸ ਜੀ। ਇਹ ਸਾਰੇ 995 ਵਾਲੇ ਸੂਟ ਨੇ ਜੀ। ਲਓ ਜੀ, ਬਰਾਊਨ ਕਲਰ ਵੀ ਆ ਗਿਆ, ਡਾਰਕ ਬਰਾਊਨ। ਕਿਆ ਬਾਤ ਹੈ! 895 ਰੁਪਏ ਜੀ। ਪੀਸ ਚੈੱਕ ਕਰੋ ਜਰਾ, ਕਿਆ ਬਾਤ ਹੈ! ਇਹ ਸਰਦੀਆਂ ਦੇ ਤੋਹਫੇ ਨੇ ਜੀ। ਆ ਲਓ ਜੀ ਬਾਟਮ, ਨਾਲ ਮਿਲੂਗੀ ਜੀ ਮਲਟੀ ਸ਼ੇਡ ਪ੍ਰਿੰਟਿੰਗ ਦੀ ਸ਼ਾਲ। ਸ਼ਾਲ ਵੀ ਲਾਜਵਾਬ, ਪ੍ਰਿੰਟਿੰਗ ਬਹੁਤ ਸ਼ਾਨਦਾਰ, ਮਲਟੀ ਸ਼ੇਡ ਪ੍ਰਿੰਟਿੰਗ ਹੈ ਜੀ। ਰੰਗ ਨਹੀਂ ਗਿਣਤੀ ਕਰੋਗੇ, ਇੰਨੇ ਰੰਗ ਪ੍ਰਿੰਟਿੰਗ ਦੇ ਵਿੱਚ। ਖੂਬਸੂਰਤ ਪੀਸ ਹੈ, ਡਿਜ਼ਾਈਨਿੰਗ ਸਾਰੀ ਲਾਜਵਾਬ। ਆ ਲਓ ਜੀ, ਪੀਸ ਚੈੱਕ ਕਰੋ ਜਰਾ। ਸਾਰੇ ਕਢਾਈਆਂ ਵਾਲੇ ਸੂਟ ਨੇ ਜੀ। ਅੱਜ ਬਿਨਾਂ ਕਢਾਈ ਤੋਂ ਤੁਹਾਨੂੰ ਕੋਈ ਸੂਟ ਨਹੀਂ ਦੇਣਾ। ਆ ਲਓ, ਬਹੁਤ ਸ਼ਾਨਦਾਰ ਪੀਸ ਹੈ, ਲਾਈਟ ਬਰਾਊਨ ਕਲਰ ਜੀ ਬਾਟਮ। ਆ ਲਓ ਜੀ, ਨਾਲ ਮਿਲੂਗੀ ਸ਼ਾਲ, ਮਲਟੀ ਸ਼ੇਡ ਪ੍ਰਿੰਟਿੰਗ ਹੈ। ਆ ਲਓ, ਪ੍ਰਿੰਟਿੰਗ ਦੇਖੋ ਸ਼ਾਲ ਦੀ। ਆ ਲਓ, 995 ਜੀ, ਸਿਰਫ ਅੱਜ ਦਾ ਦਿਨ 895। ਡਾਰਕ ਬਰਾਊਨ ਆ ਗਿਆ ਜੀ, ਪੀਕੌਕ ਕਲਰ। ਕਲਰ ਤੁਹਾਨੂੰ ਸਾਰੇ ਵਧੀਆ ਦਊਂਗਾ ਮੈਂ ਅੱਜ, ਕੋਈ ਇਦਾਂ ਦਾ ਕਲਰ ਨਹੀਂ ਦਿੰਦਾ ਜਿਹੜਾ ਮਾੜਾ ਕਲਰ ਹੋਵੇ। ਆ ਲਓ, ਕਲਰ ਦੇਖੋ ਕਿੱਡਾ ਸ਼ਾਨਦਾਰ ਕਲਰ ਹੈ। ਆ ਲਓ ਜੀ ਬਾਟਮ ਤੇ ਆ ਲਓ ਜੀ ਸ਼ਾਲ, ਸਿਰਫ 895 ਰੁਪਏ ਜੀ। ਸ਼ਾਲ ਦੇਖੋ ਕਿੱਡੀ ਘੈਂਟ ਸ਼ਾਲ ਹੈ, ਫਲਾਵਰ ਦੇਖੋ ਕਿੱਡੇ ਵਧੀਆ ਬਣੇ ਹੋਏ ਨੇ। ਸਿਰਫ 895 ਜੀ। ਬਸ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਕਲਰ ਡਿਜ਼ਾਈਨ ਸਾਰੇ ਬਹੁਤ ਸ਼ਾਨਦਾਰ ਨੇ। ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇ ਮੇਰੇ ਸੂਟ ਸੋਹਣੇ ਲੱਗਦੇ ਆ ਨਾ, ਤਾਂ ਕਦੇ ਕਦੇ ਕਮੈਂਟ ਵੀ ਕਰ ਦਿਆ ਕਰੋ। ਆ ਲਓ, ਕਲਰ ਦੇਖੋ, ਬਹੁਤ ਸ਼ਾਨਦਾਰ ਕਲਰ ਜੀ। ਸ਼ਾਲ ਦੇਖੋ, ਪੂਰੀ ਕਢਾਈ ਹੈ ਜੀ ਫਰੰਟ ਦੇ ਉੱਪਰ ਔਰ ਸ਼ਾਲ ਵੀ ਮਿਲੂਗੀ, ਬਹੁਤ ਸ਼ਾਨਦਾਰ ਸ਼ਾਲ। ਇਹ ਕਲਰ ਦੇਖੋ ਕਿੱਡੇ ਵਧੀਆ ਕਲਰ ਨੇ ਸਾਰੇ ਦੇ ਸਾਰੇ। ਇੱਕ ਕਲਰ ਮਿਲੂਗਾ ਜੀ ਮਹਿੰਦੀ ਕਲਰ। ਪਹਿਲਾਂ ਪੀਕੌਕ ਕਲਰ ਸੀਗਾ, ਹੁਣ ਇਹ ਆ ਗਿਆ ਜੀ ਮਹਿੰਦੀ ਕਲਰ। ਵਾਹ, ਆ ਵੀ ਕਢਾਈ ਹੈ ਜੀ ਸਾਰੀ, ਆ ਵੀ ਕਢਾਈ ਆ, ਉੱਪਰ ਵੀ ਕਢਾਈ ਆ ਨੈਕ ਦੇ ਨਾਲ, ਬਾਹਾਂ ਤੇ ਵੀ ਅਲੱਗ ਪ੍ਰਿੰਟਿੰਗ ਆ। ਮਹਿੰਦੀ ਕਲਰ ਦੀ ਮਿਲੂਗੀ ਜੀ ਬਾਟਮ ਤੇ ਨਾਲ ਸ਼ਾਲ ਵੀ ਮਿਲੂਗੀ ਜੀ, ਬਹੁਤ ਸ਼ਾਨਦਾਰ ਖੂਬਸੂਰਤ ਸ਼ਾਲ ਜੀ। ਸ਼ਾਲ ਦੀ ਪ੍ਰਿੰਟਿੰਗ ਦੇਖੋ, ਬਹੁਤ ਖੂਬਸੂਰਤ ਪੀਸ ਨੇ ਸਾਰੇ ਦੇ ਸਾਰੇ। ਆ ਲਓ, ਆ ਲਓ, ਚੈੱਕ ਕਰੋ ਜੀ ਜਰਾ। ਡਾਰਕ ਮਸਟਰਡ ਸ਼ੇਡ ਹੈ ਜੀ। ਬਹੁਤ ਵਧੀਆ ਪੀਸ ਨੇ ਸਾਰੇ। ਅੱਜ ਦੀ ਵੀਡੀਓ 'ਚ ਲੋਕਾਂ ਨੇ ਤਿੰਨ ਤਿੰਨ ਚਾਰ ਚਾਰ ਸੂਟ ਲੈਣੇ ਕਿ ਕਸਟਮਰ, ਮੈਨੂੰ ਇੰਨਾ ਪਤਾ ਅੱਜ। ਆ ਲਓ, ਪਹਿਲੀ ਗੱਲ ਤਾਂ ਆਮ ਬੰਦੇ ਲੋਕੀ ਪਾਉਂਦੇ ਨਹੀਂ ਇਦਾਂ ਦੇ ਸੂਟ, ਰੌਲਾ ਜ਼ਿਆਦਾ ਪਾਉਂਦੇ ਨੇ। ਸੂਟ ਸਸਤੇ ਸੂਟ ਹੁੰਦੇ ਨੇ, ਨਾ ਪਾਉਣ ਦੇ ਕੰਮ ਆਉਂਦੇ ਨੇ ਤੇ ਨਾ ਉਹ ਕਿਸੇ ਨੂੰ ਦੇਣ ਦੇ ਕੰਮ ਆਉਂਦੇ ਆ। ਆ ਲਓ ਜੀ, ਤੁਹਾਨੂੰ ਪਤਾ ਹੀ ਹੈ ਜਿਹੜੇ ਵੀ ਮੈਂ ਸੂਟ ਵੇਚਦਾ ਨਾ, ਸਾਰੇ ਮੈਂ ਬ੍ਰਾਂਡਡ ਸੂਟ ਵੇਚਦਾ, ਮੈਂ ਹਲਕੇ ਸੂਟ ਕੋਈ ਨਹੀਂ ਵੇਚਦਾ। ਆ ਲਓ, ਕਲਰ ਦੇਖੋ, ਤਮਾਕੂ ਜਿਹਾ ਰੰਗ ਹੈ ਵੀ, ਬਹੁਤ ਸੋਹਣਾ ਰੰਗ, ਕਿਆ ਬਾਤ ਹੈ, ਖੂਬਸੂਰਤ ਪੀਸ। ਆ ਨਾਲ ਸ਼ਾਲ ਚੈੱਕ ਕਰੋ ਇਹਦੀ, ਮਲਟੀ ਸ਼ੇਡ ਪ੍ਰਿੰਟਿੰਗ ਸ਼ਾਲ ਹੈ ਜੀ। ਸਿਰਫ 895 ਰੁਪਏ ਜੀ, courier all over India free, ਕੋਈ ਐਕਸਟਰਾ ਚਾਰਜੇਸ ਨਹੀਂ। ਆ ਲਓ, ਕਿਆ ਬਾਤ ਹੈ। ਲਓ ਜੀ ਬਾਟਮ, ਘੇਰੇ ਤੇ ਕਢਾਈ, ਨੈਕ ਤੇ ਕਢਾਈ, ਸਾਈਡ ਦੇ ਉੱਪਰ ਵੀ ਕਢਾਈ, ਫਲਾਵਰ ਦੇ ਨਾਲ ਨਾਲ ਸਾਰੀ ਆਊਟਲਾਈਨਿੰਗ ਕੀਤੀ ਹੋਈ ਆ। ਖੂਬਸੂਰਤ ਸ਼ਾਲ ਜੀ, 895 ਰੁਪਏ। ਬਸ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਆ ਲਓ ਜੀ, ਆ ਸਿੰਗਲ ਸਿੰਗਲ ਸੂਟ ਰਹਿ ਗਏ ਇਹ।
ਰੇਟ ਇਹਨਾਂ ਦਾ ਵੀ ਉਹੀ 895 ਲੱਗੂਗਾ ਜੀ, 995 ਵਾਲੇ ਨੇ ਜੀ। ਕੱਲਾ ਕੱਲਾ ਸੂਟ ਹੈ ਇਹ। ਮਸਟਰਡ ਦੇਖੋ ਕਿੱਡਾ ਸ਼ਾਨਦਾਰ ਡਾਰਕ ਮਸਟਰਡ ਕਲਰ ਆ। ਕਢਾਈ ਚੈੱਕ ਕਰੋ, ਫਲਾਵਰ ਚੈੱਕ ਕਰੋ, ਬਾਹਾਂ ਤੇ ਅਲੱਗ ਪ੍ਰਿੰਟਿੰਗ ਹੈ ਜੀ। ਸਾਰੇ ਫਲਾਵਰ ਹਾਈਲਾਈਟ ਕੀਤੇ ਹੋਏ ਨੇ ਜੀ। ਪੂਰਾ ਹੈਵੀ ਸੂਟ ਆ, ਪਿਓਰ ਪਸ਼ਮੀਨੇ ਦੀ ਉਹ ਮਿਲੂਗੀ ਜੀ। ਸ਼ਾਲ ਦੀ ਪ੍ਰਿੰਟਿੰਗ ਦੇਖੋ ਕਿੰਨੀ ਸ਼ਾਨਦਾਰ ਹੈ। ਆ ਲਓ ਜੀ, ਸਿੰਗਲ ਸੂਟ ਰਹਿ ਗਿਆ ਜੀ, ਨੇਵੀ ਬਲੂ ਕਲਰ। ਸਭ 995 ਵਾਲੇ ਜੀ, ਸਿਰਫ 895 ਚ। Courier all over India free. Printing ਦੇਖੋ ਕਿੱਡੀ ਸ਼ਾਨਦਾਰ, ਨਾਲ ਕਢਾਈ ਚੈੱਕ ਕਰੋ। ਨੇਵੀ ਬਲੂ ਕਲਰ ਦਾ ਪੀਸ ਹੈ ਜੀ। ਆ ਲਓ ਜੀ ਬਾਟਮ ਤੇ ਆ ਲਓ ਜੀ ਸ਼ਾਲ। ਇਹ ਸਭ 995 ਵਾਲੇ ਨੇ ਜੀ, ਇਹ ਅੱਜ ਮਿਲਣਗੇ 895 ਚ। ਆ ਲਓ ਜੀ, ਜ਼ਬਰਦਸਤ ਪੀਸ ਜੀ। ਸਾਰਿਆਂ ਨਾਲੋਂ ਪਹਿਲਾਂ ਸੇਲ ਹੋਏ ਨੇ ਸੂਟ ਇਹ। ਕਿਆ ਬਾਤ ਹੈ, ਪ੍ਰਿੰਟਿੰਗ ਦੇਖੋ ਕਿੱਡੀ ਸ਼ਾਨਦਾਰ ਪ੍ਰਿੰਟਿੰਗ ਹੈ। ਸਿਰਫ 895 ਰੁਪਏ ਜੀ। ਕੋਰੀਅਰ ਦਾ ਤੁਹਾਨੂੰ ਪਤਾ ਹੀ ਆ, ਆਲ ਓਵਰ ਇੰਡੀਆ ਫ੍ਰੀ, ਕੋਈ ਐਕਸਟਰਾ ਚਾਰਜੇਸ ਨਹੀਂ। ਸ਼ਾਲ ਦੇਖੋ ਕਿੱਡੀ ਸ਼ਾਨਦਾਰ ਹੈ, ਬਹੁਤ ਵਧੀਆ ਸ਼ਾਲ ਬਣੀ ਹੋਈ ਆ। ਆ ਲਓ ਜੀ, ਆ ਵੀ ਸਿੰਗਲ ਸੂਟ ਹੈ ਜੀ। ਇਹ ਸਾਰਿਆਂ ਨਾਲੋਂ ਪਹਿਲਾਂ ਸੇਲ ਹੋਣਗੇ ਸੂਟ, ਮੈਨੂੰ ਇੰਨਾ ਪਤਾ। ਲਓ ਜੀ, ਬਰਾਊਨ ਕਲਰ ਹੈ, ਪੀਸ ਚੈੱਕ ਕਰੋ ਜਰਾ, ਕਿਆ ਬਾਤ ਹੈ। ਕਢਾਈ ਚੈੱਕ ਕਰ ਲਓ, ਬਾਹਾਂ ਤੇ ਅਲੱਗ ਪ੍ਰਿੰਟਿੰਗ ਹੈ ਜੀ, ਨਾਲ ਮਿਲੂਗੀ ਸ਼ਾਲ। ਰੇਟ ਰਹੂਗਾ ਸਿਰਫ 895 ਰੁਪਏ। ਬਸ ਜਲਦੀ ਜਲਦੀ ਸਕਰੀਨਸ਼ਾਟ ਲੈ ਲਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਇਹ ਵੀਡੀਓ ਦਾ ਲਾਸਟ ਸੂਟ ਸੀ। ਹੁਣ ਮਿਲਾਂਗੇ ਤੁਹਾਨੂੰ ਅਗਲੀ ਵੀਡੀਓ ਤੇ ਨੈਕਸਟ। ਉਦੋਂ ਤੱਕ ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ, ਬਾਏ ਬਾਏ।